ਕੀ ਅੱਜ ਦੇ ਸਮੇਂ ਦੇ ਵਿੱਚ ਕੋਈ ਸੱਚਾ ਪਿਆਰ ਕਰ ਰਿਹਾ? ਜੇ ਕੋਈ ਸੱਚਾ ਪਿਆਰ ਕਰ ਰਿਹਾ ਤਾਂ ਕਿਸ ਤਰ੍ਹਾਂ ਸਮਝਿਆ ਜਾਵੇ ਕਿ ਉਹ ਸੱਚਾ ਪਿਆਰ ਕਰ ਰਿਹਾ ਗਾ? ਸਭ ਤੋਂ ਪਹਿਲਾਂ ਤਾਂ ਵੀ ਅੱਜ ਦੇ ਸਮੇਂ ਦੇ ਵਿੱਚ ਪਿਆਰ ਦੀ ਉਦਾਹਰਨ ਸਮਝਣੀ ਹੀ ਬਹੁਤ ਔਖੀ ਹੈ, ਪਿਆਰ ਕਰਨਾ ਤਾਂ ਬਹੁਤ ਦੂਰ ਦੀ ਗੱਲ। ਜੇ ਕੋਈ ਇਨਸਾਨ ਆਪਣੇ ਆਪ ਨੂੰ ਖੁਦ ਨੂੰ ਪਹਿਲਾਂ ਸਮਝ ਰਿਹਾ, ਸੌਖੀ ਜਿਹੀ ਉਦਾਹਰਨ ਲੈ ਲਓ ਵੀ ਆਪਣੇ ਸਰੀਰ ਦੇ ਉੱਤੇ ਪਰਮਾਤਮਾ ਨੇ ਕਿੰਨੇ ਰੋਮ ਬਣਾਏ ਆ, ਆਪਣੇ ਸਰੀਰ ਤੇ ਰੋਮਾਂ ਦੀ ਕੋਈ ਬੇਅਦਬੀ ਤਾਂ ਨਹੀਂ ਕਰ ਰਿਹਾ, ਠੀਕ ਹੈ ਨਾ? ਸਰੀਰ ਦੇ ਉੱਤੇ ਵਾਲ ਹੁੰਦੇ ਆ, ਠੀਕ ਹੈ ਨਾ? ਉਹ ਕੋਈ ਨਸ਼ਟ ਤਾਂ ਨਹੀਂ ਕਰ ਰਿਹਾ ਸਰੀਰ ਦੇ ਉੱਤੇ। ਸਭ ਤੋਂ ਪਹਿਲਾਂ ਤਾਂ ਆਪਦੇ ਆਪ ਆਪਣੇ ਆਪ ਨੂੰ ਖੁਦ ਨੂੰ ਪਿਆਰ ਕਰ ਰਿਹਾ ਗਾ। ਜੇ ਖੁਦ ਨੂੰ ਪਿਆਰ ਕਰ ਰਿਹਾ, ਸਮਝ ਲਓ ਉਹ ਦੂਸਰੇ ਇਨਸਾਨ ਨੂੰ ਦਿਲੋਂ ਪਿਆਰ ਕਰ ਸਕਦਾ। ਜੇ ਖੁਦ ਨੂੰ ਪਿਆਰ ਨਹੀਂ ਕਰ ਸਕਦਾ ਗਾ, ਉਹ ਦੂਸਰੇ ਨੂੰ ਪਿਆਰ ਕਿੱਦਾਂ ਕਰ ਸਕਦਾ ਗਾ? ਦੇਖੋ ਵੀ ਜੇ ਮਤਲਬ ਕਿ ਇਹ ਆਪਣੇ ਆਪ ਨੂੰ ਖੁਦ ਨੂੰ ਇਨਸਾਨ ਪਿਆਰ ਕਰ ਰਿਹਾ, ਫਿਰ ਦੂਸਰੇ ਨੂੰ ਵੀ ਪਿਆਰ ਕਰ ਸਕਦਾ ਗਾ, ਤੇ ਨਹੀਂ ਤਾਂ ਉਹ ਪਿਆਰ ਨਹੀਂ ਕਰਦਾ, ਸਿਰਫ ਇੱਕ ਮੋਹ ਕਰ ਰਿਹਾ। ਮੋਹ ਜਿਹੜਾ ਹੁੰਦਾ ਗਾ, ਉਹ ਕਦੇ ਵੀ ਟੁੱਟ ਸਕਦਾ ਗਾ। ਜਿਹੜਾ ਪਿਆਰ ਹੁੰਦਾ ਗਾ, ਉਹ ਕਦੇ ਵੀ ਨਹੀਂ ਟੁੱਟ ਸਕਦਾ ਗਾ। ਉਹ ਹਮੇਸ਼ਾ ਸਮਝਣ ਸ਼ਕਤੀ ਵਿੱਚ ਵਿਸ਼ਵਾਸ ਰੱਖਦਾ ਗਾ। ਜਿੱਥੇ ਪਿਆਰ ਹੋਊਗਾ, ਉਹ ਹਮੇਸ਼ਾ ਇਨਸਾਨ ਸਮਝਦਾ ਰਹੂਗਾ, ਹਰ ਇੱਕ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੂਗਾ, ਕਦੇ ਵੀ ਬਹਿਸ ਨਾ ਕਰੂਗਾ। ਜੇ ਖੁਦ ਨੂੰ ਇਨਸਾਨ ਪਿਆਰ ਕਰ ਰਿਹਾ, ਸਮਝ ਲਓ ਉਹ ਦੂਸਰੇ ਨੂੰ ਵੀ ਪਿਆਰ ਕਰ ਰਿਹਾ ਗਾ। ਤੇ ਅੱਜ ਕੱਲ੍ਹ ਕਾਹਦੇ ਪਿਆਰ ਆ? ਮੇਕਅਪ ਕਰ ਲੈਣੇ ਸਿਰਫ ਇੱਕ ਦੂਸਰੇ ਨੂੰ ਦਿਖਾਉਣ ਵਾਸਤੇ ਵੀ ਮੈਂ ਬਹੁਤ ਜ਼ਿਆਦਾ। ਰੋਮਾਂ ਦੀ ਬੇਅਦਬੀ ਹੈ। ਆਪਣੇ ਸਰੀਰ ਦੇ ਉੱਤੋਂ ਵਾਲ ਲਾਹ ਲੈਣੇ, ਕੀ ਉਹ ਦੂਸਰੇ ਨੂੰ ਸਮਝ ਸਕਦਾ ਗਾ? ਦੂਸਰੇ ਦੀ ਭਾਵਨਾ ਨੂੰ ਸਮਝ ਸਕਦਾ ਗਾ? ਨਹੀਂ। ਜਦੋਂ ਖੁਦ ਨੂੰ ਨਹੀਂ ਇਨਸਾਨ ਸਮਝ ਸਕਦਾ ਤੇ ਦੂਸਰੇ ਦੀ ਭਾਵਨਾ ਨੂੰ ਕਿਵੇਂ ਸਮਝਿਆ ਜਾਊਗਾ? ਦੂਸਰੇ ਦੀ ਭਾਵਨਾ ਨੂੰ ਸਮਝਣਾ ਉਹੀ ਸਮ ਪਿਆਰ ਹੁੰਦਾ ਗਾ। ਜਦੋਂ ਦੂਸਰੇ ਦੀ ਭਾਵਨਾ ਨੂੰ ਨਾ ਸਮਝਿਆ ਗਿਆ, ਆਪਣੇ ਆਪ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਫਿਰ ਦੂਸਰੇ ਨੂੰ ਸਮਝਿਆ ਜਾ ਸਕਦਾ। ਖੁਦ ਨੂੰ ਪਿਆਰ ਕਰਨਾ ਸਿੱਖੋ, ਫਿਰ ਦੂਸਰੇ ਨੂੰ ਪਿਆਰ ਹੋ ਸਕਦਾ ਗਾ। ਜੇ ਖੁਦ ਦੀ ਬੇਅਦਬੀ ਕਰ ਰਹੇ ਆ ਤੇ ਦੂਸਰੇ ਦੀ ਵੀ ਬੇਅਦਬੀ, ਕਿਉਂਕਿ ਸਿਰਫ ਇੱਕ ਮੋਹ ਦੀਆਂ ਤੰਦਾਂ, ਮੋਹ ਦੀਆਂ ਤੰਦਾਂ ਜਿਹੜੀਆਂ ਹੁੰਦੀਆਂ, ਕਦੇ ਵੀ ਟੁੱਟ ਸਕਦਾ। ਪਿਆਰ ਦੇ ਵਿੱਚ ਹਮੇਸ਼ਾ ਸਮਝਿਆ ਜਾਂਦਾ।